ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਸਾਰਿਆਂ ਦਾ ਆਪਣੇ ਚੈਨਲ ਤੇ ਇੱਕ ਵਾਰੀ ਫੇਰ ਅੱਜ ਨਵੀਂ ਵੀਡੀਓ 'ਚ। ਉਮੀਦ ਹੈ ਸਾਰੇ ਠੀਕ ਹੋ, ਤੰਦਰੁਸਤ ਹੋ, ਖਿਆਲ ਰੱਖਦੇ ਪਏ ਹੋ ਤੇ ਮੈਂ ਵੀ ਬਿਲਕੁਲ ਠੀਕ ਹਾਂ ਜੀ। ਅੱਜ ਆਪਣੇ ਛੋਟੇ ਜਿਹੇ ਘਰ ਦੇ ਵਲੌਗ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਇਹ ਵਲੌਗ ਵੀ ਬਹੁਤ ਦਿਨਾਂ ਦਾ ਪਿਆ ਸੀਗਾ ਜਿਹੜਾ ਮੈਂ ਐਡਿਟ ਕਰ ਰਹੀ ਹਾਂ ਅੱਜ, ਤੇ ਇਸ ਤੋਂ ਅੱਗੇ ਜਿਹੜੀ ਵੀਡੀਓ ਆ ਰਹੀ ਹੈ, ਮੇਬੀ ਉਹ ਉਹ ਵੀਡੀਓ ਆ ਰਹੀ ਹੈ ਜਿਹੜੀ ਮੈਂ ਤੁਹਾਨੂੰ ਕਹਿਣ ਲਈ, ਪਾਉਣ ਦੇ ਲਈ ਮੈਂ ਤੁਹਾਡੇ ਨਾਲ ਪ੍ਰੋਮਿਸ ਕੀਤਾ ਸੀਗਾ। ਬਹੁਤ ਸਾਰੇ ਖੁਲਾਸੇ, ਬਹੁਤ ਸਾਰੀਆਂ ਚੀਜ਼ਾਂ ਹੈ ਜਿਹੜੀਆਂ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ, ਕਿਉਂਕਿ ਅੱਜ ਵੀ ਆਪਣੀ ਵੀਡੀਓ ਦਸ ਦਿਨਾਂ ਬਾਅਦ ਦੇ ਗੈਪ ਤੇ ਆ ਰਹੀ ਹੈ ਤੇ ਇਹਦੇ ਪਿੱਛੇ ਕੋਈ ਸੋਲਿਡ ਰੀਜ਼ਨ ਹੀ ਹੋਊਗਾ ਤੇ ਉਹ ਐਸਾ ਰੀਜ਼ਨ ਹੋਊਗਾ ਕਿ ਤੁਸੀਂ ਵੀ ਨਹੀਂ ਸੋਚਿਆ ਹੋਣਾ ਕਿ ਕਿਸ ਤਰ੍ਹਾਂ ਦਾ ਉਹ ਰੀਜ਼ਨ ਹੈ। ਮੈਂ ਸਾਰਿਆਂ ਨਾਲ ਸਾਂਝਾ ਕਰੂੰਗੀ, ਸ਼ੇਅਰ ਕਰੂੰਗੀ, ਦੇਖਿਓ ਤੁਸੀਂ ਨਵੀਆਂ ਵੀਡੀਓਜ਼। ਤੇ ਫਿਲਹਾਲ ਅੱਜ ਦੇ ਵਲੌਗ ਤੇ ਫੋਕਸ ਕਰਦੇ ਹਾਂ। ਆ ਮੈਂ ਬਾਜ਼ਾਰ ਗਈ ਸੀ ਕਿ ਮੇਰੀ ਤਬੀਅਤ ਖਰਾਬ ਹੈ। ਐਕਚੁਅਲ ਦੇ ਵਿੱਚ ਮੈਨੂੰ ਕਈ ਦਿਨਾਂ ਤੋਂ ਪਲੇਟਲੇਟਸ ਘੱਟ ਹੈ, ਮੇਰੇ ਟਾਈਫਾਇਡ ਹੈ, ਚਿੱਲ ਵਾਲਾ ਟਾਈਫਾਇਡ ਹੈ ਮੈਨੂੰ। ਤੇ ਇੱਧਰ ਬੇਟੇ ਦੀ ਵੀ ਤਬੀਅਤ ਖਰਾਬ ਸੀ, ਇਸ ਦੀ ਟੀ ਐਲ ਸੀ ਸੀ, ਬੇਟੀ ਦੀ ਵੀ ਸੀਗੀ। ਤੇ ਮੈਂ ਰੋਜ਼ ਬਾਜ਼ਾਰ ਦਾ ਗੇੜਾ, ਰੋਜ਼ ਬਸ ਇਹ ਸਮਾਨ, ਇਹ ਉਹ ਚੀਜ਼ਾਂ ਘਰ 'ਚ ਜੋ ਖਤਮ ਹੁੰਦਾ ਨਾਲ ਦੀ ਨਾਲ ਫਿਰ ਉਹ ਵੀ ਲੈ ਆਈਦਾ। ਇਹ ਨਮਕੀਨਸ ਵਗੈਰਾ ਨਵਦੀਪ ਤੇ ਰੋਜ਼ ਖਾਏ ਜਾਣ ਵਾਲੇ ਬਿਸਕਿਟ ਤੇ ਇਹ ਚੀਜ਼ਾਂ ਲੈ ਕੇ ਆਂਦੀਆਂ ਸੀਗੀਆਂ ਮੈਂ ਕੁਛ, ਤੇ ਨਵਦੀਪ ਹੈਲਪ ਕਰਾ ਰਿਹਾ ਸੀ ਉਹਨਾਂ ਨੂੰ ਕਿਚਨ ਵਿੱਚ ਲੈ ਕੇ ਜਾਣ ਲਈ। ਤੇ ਇੱਧਰ ਆ ਕੁਛ ਮੈਗੀ ਵੈਗੀ, ਵੈਸੇ ਇਹ ਚੀਜ਼ਾਂ ਜਦੋਂ ਕੋਈ ਗੈਸਟ ਆਉਂਦੇ ਆ ਜਾਂ ਕਈ ਗੈਸਟ ਦੇ ਨਾਲ ਬੱਚੇ ਆ ਜਾਂਦੇ ਨਾ, ਫਿਰ ਮੈਗੀ ਵੈਗੀ ਉਹ ਉਹਨਾਂ ਲਈ ਲੈ ਕੇ ਆਉਂਦੀ ਹਾਂ। ਅਸੀਂ ਘਰ ਮੈਗੀ ਬਹੁਤ ਹੀ ਘੱਟ ਯੂਜ਼ ਕਰਦੇ ਹਾਂ, ਬਹੁਤ ਰੇਅਰ ਯੂਜ਼ ਕਰਦੇ ਹਾਂ। ਇਹ ਮੇਰੀ ਰਿਪੋਰਟਸ ਹੈ। ਅੱਛਾ, ਮੇਰੇ ਟੈਸਟ ਹਰ ਤੀਸਰੇ ਦਿਨ ਹੁੰਦੇ ਸੀ, ਇੱਕ ਦਿਨ ਛੱਡ ਕੇ, ਕਿਉਂਕਿ ਮੇਰੀ ਰਿਕਵਰੀ ਨਹੀਂ ਹੋ ਰਹੀ ਸੀ। ਮੇਰੇ ਪਲੇਟਲੈਟ ਪਲੇਟਲੈਟਸ ਹੈ ਜਿਹੜੇ, ਉਹ ਤਾਂ ਮੇਰੇ ਥੋੜ੍ਹੇ ਜਿਹੇ ਘੱਟ ਸੀਗੇ ਹੀ ਸੀਗੇ। ਮੇਰੇ ਸ਼ੁਰੂਆਤ ਦੇ ਵਿੱਚ ਕੋਈ ਗਿਆਰਾਂ ਦਸ ਕੁ ਹਜ਼ਾਰ, ਨੌ ਹਜ਼ਾਰ ਘੱਟ ਸੀਗਾ। ਡੇਢ ਲੱਖ ਤੋਂ ਮੇਰੇ ਇੱਕ ਚਾਲੀ ਅਤੇ ਪਤਾ ਨਹੀਂ ਵਨ ਫੋਰਟੀ ਵਨ ਸੀਗੇ। ਉੱਥੇ ਮੈਨੂੰ ਇਹ ਲੱਗਦਾ ਸੀਗਾ ਕਿ ਜਿੰਨੀ ਮੇਰੀ ਸਮੱਸਿਆ ਆ ਰਹੀ ਹੈ ਉਨੀ ਮੈਨੂੰ ਪ੍ਰੋਬਲਮ ਨਹੀਂ ਹੈ, ਕੁਛ ਨਹੀਂ ਆ, ਉੱਦਾਂ ਦੀ ਕੋਈ ਸੈਲਸ ਬਹੁਤ ਜ਼ਿਆਦਾ ਡਾਊਨ ਵੀ ਨਹੀਂ ਹੈ ਜਿਸ ਤਰ੍ਹਾਂ ਦੀ ਮੈਂ ਫੇਸ ਕਰ ਰਹੀ ਸੀ ਚੀਜ਼ਾਂ। ਪਰ ਉਸ ਦੇ ਵਿੱਚ ਕੁਛ ਚੀਜ਼ਾਂ ਹੋਰ ਹੁੰਦੀਆਂ ਕਿ ਭੱਜ ਦੌੜ, ਸਟਰੈਸ, ਟੈਨਸ਼ਨ, ਅਤੇ ਉਹ ਚੀਜ਼ਾਂ ਨੂੰ ਮੈਂ ਸਮਝਦੀ ਸੀ। ਆ ਦੇਖੋ, ਮੇਰੀ ਸਭ ਤੋਂ ਪਹਿਲਾਂ ਇਹ ਵਨ ਫੋਰਟੀ ਫਾਈਵ, ਵਨ ਫੋਰਟੀ ਵਨ ਸੀਗਾ, ਪਰ ਉਸ ਦੇ ਨਾਲ ਪਤਾ ਲੱਗਿਆ ਬਾਅਦ 'ਚ ਕਿ ਟਾਈਫਾਇਡ ਸੀ ਅਤੇ ਇਸ ਲਈ ਮੈਂ ਠੀਕ ਨਹੀਂ ਹੋ ਰਹੀ ਸੀਗੀ। ਅਤੇ ਉੱਧਰੋਂ ਜੀ ਮੈਂ ਆਪਣਾ ਸਾਰਾ ਸਮੇਟ ਤਾ, ਸਾਰਾ ਸਮਾਨ ਹੈ ਜਿਹੜਾ ਉਹ ਕਿਚਨ 'ਚ ਇੱਥੇ ਲਿਆ ਕੇ ਰੱਖਤਾ। ਅਤੇ ਕਿਚਨ ਦੇ ਵਿੱਚ ਹੁਣ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਕੰਟੇਨਰਾਂ 'ਚ ਫਿਲ ਕਰਾਂਗੇ ਸਮਾਨ ਨੂੰ। ਜੋ ਜੋ ਜਿਹਦਾ ਜਿਹਦਾ ਬਾਕਸ ਹੈ ਸਾਰਾ ਆਪਾਂ ਉਹਦੇ ਵਿੱਚ ਸਮਾਨ ਪਾਵਾਂਗੇ, ਭਰਾਂਗੇ। ਮਤਲਬ ਬਿਸਕਟਾਂ ਵਾਲਾ ਅਲੱਗ ਹੈ, ਨਮਕੀਨ ਵਾਲਾ ਡੱਬਾ ਬਾਸਕਿਟ ਅਲੱਗ ਹੈ। ਸੋ ਸਾਰੀਆਂ ਚੀਜ਼ਾਂ ਆਪਾਂ ਇਹਦੇ 'ਚ ਫਿਲ ਕਰਕੇ ਰੱਖ ਦਿਆਂਗੇ। ਅੱਛਾ, ਮੇਰੇ ਦਿਮਾਗ 'ਚ ਬਹੁਤ ਕੁਝ ਚੱਲ ਰਿਹਾ, ਬਹੁਤ ਸਾਰੀਆਂ ਚੀਜ਼ਾਂ ਹੈ। ਮੇਰੇ ਵਿਊਵਰਸ, ਮੇਰੇ ਲਿਸਨਰ ਜ਼ਰੂਰ ਸੁਣਨੀ ਚਾਹੁਣਗੇ ਉਹ ਚੀਜ਼ ਜੋ ਮੈਂ ਫੇਸ ਕੀਤੀ ਹੈ, ਮੇਰੇ ਨਾਲ ਹੋ ਗਈ ਹੈ। ਉਹ ਛੋਟੀ ਗੱਲ ਨਹੀਂ ਹੈ ਜੋ ਮੈਂ ਫੇਸ ਕਰ ਚੁੱਕੀ ਹਾਂ, ਅਤੇ ਸਭ ਨੂੰ ਸਾਵਧਾਨ ਰਹਿਣ ਦੀ ਲੋੜ ਹੈ।
ਮੈਂ ਸ਼ੇਅਰ ਕਰਨ ਜਾ ਰਹੀ ਹਾਂ। ਮੇ ਬੀ ਨੈਕਸਟ ਵੀਡੀਓ ਹੀ ਆਪਣੀ ਆਉਣ ਜਾ ਰਹੀ ਹੈ ਇਸ ਟੌਪਿਕ 'ਤੇ। ਅੱਛਾ ਜੀ, ਮੇਰੇ ਕੋਲੇ ਉਹਨਾਂ ਚੀਜ਼ਾਂ ਦੇ ਪੇਪਰ ਹੈ, ਸਾਰਾ ਕੁਛ ਹੈ, ਮੈਂ ਕਢਾ ਲਿਆ, ਇਹ ਨਹੀਂ ਕਿ ਮੇਰੀ ਤਿਆਰੀ ਨਹੀਂ ਹੈ, ਪਰ ਵੀਡੀਓ ਨਾ ਆਉਣ ਦੇ ਪਿੱਛੇ ਤਬੀਅਤ ਖਰਾਬ ਹੀ ਇੱਕ ਕਾਰਨ ਨਹੀਂ ਸੀ। ਐਕਚੁਅਲੀ ਬਸ ਕਈ ਵਾਰ ਨਾ ਕੰਮ ਦੇ ਵਿੱਚ ਕੰਮ ਨਿਕਲ ਜਾਂਦਾ। ਜਦੋਂ ਆਪਾਂ ਤੁਹਾਨੂੰ ਪਤਾ ਮਿਸਤਰੀ ਲਵਾਇਆ ਸੀਗਾ ਅਤੇ ਵਿੱਚ ਟਾਕੀਆਂ ਜੋੜ ਹੋ ਗਏ ਸੀਗੇ, ਸੀਮੈਂਟ ਭਰਾਇਆ ਸੀ, ਇਹ ਉਹ ਚੀਜ਼ਾਂ, ਉਹਨਾਂ ਨੂੰ ਠੀਕ ਕਰਾਉਣ ਲਈ ਪੇਂਟਰ ਘਰ ਦੇ ਵਿੱਚ ਵਾੜ ਲਿਆ ਸੀ। ਅਤੇ ਫਿਰ ਤੁਸੀਂ ਦੇਖੋ ਜਦੋਂ ਪੇਂਟਰ ਆ ਗਿਆ ਤਾਂ ਘਰ ਦੀ ਹਰ ਨਿੱਕੀ ਨਿੱਕੀ ਵਾਲ 'ਤੇ ਟੰਗੀ ਹੋਈ ਚੀਜ਼ ਵੀ ਵਿਹੜੇ ਵਿੱਚ ਜਾਊਗੀ, ਮਤਲਬ ਇੱਕ ਸਟੋਰ ਰੂਮ 'ਚ ਜਾਊਗੀ ਜਾਂ ਐਕਸਟਰਾ ਘਰ ਦੇ ਵਿੱਚ ਜਗ੍ਹਾ 'ਤੇ ਜਾਊਗੀ, ਜਿੱਥੇ ਪੇਂਟਰ ਕੰਮ ਕਰਨਗੇ ਉੱਥੇ ਕੁਛ ਨਹੀਂ ਰਹੂਗਾ। ਸੋ ਉਹ ਸਾਰੇ ਸਮਾਨ ਨੂੰ ਫਿਰ ਤੋਂ ਬਾਹਰ ਕੱਢਣਾ, ਫਿਰ ਉਹਨਾਂ ਨੂੰ ਕਲੀਨ ਕਰਨਾ, ਕਲੀਨ ਕਰਕੇ ਵਾਪਸ ਤੋਂ ਟੰਗਣਾ, ਇੱਕ ਤਬੀਅਤ ਖਰਾਬ, ਫਿਰ ਉਸ ਦੇ ਵਿੱਚ ਤਿੰਨ ਚਾਰ ਘੰਟੇ ਹੋਸਪਿਟਲ ਜਾ ਕੇ ਡਰਿਪ ਲਗਵਾਉਣੀ, ਫਿਰ ਬੇਟੇ ਨੂੰ ਲੈ ਕੇ ਜਾਣਾ, ਜਾਂ ਕਦੇ ਜਦੋਂ ਖੁਦ ਠੀਕ ਹੈ ਫਿਰ ਬੇਟੇ ਦੀ ਪ੍ਰੋਬਲਮ ਹੈ, ਫਿਰ ਬੇਟੇ ਨੂੰ ਲੈ ਕੇ ਜਾਣਾ, ਫਿਰ ਉੱਥੇ ਸਟੋਰ ਤੋਂ ਸਮਾਨ ਲੈ ਕੇ ਆਉਣਾ, ਕਦੇ ਸਬਜ਼ੀਆਂ, ਇਹ ਉਹ ਤੁਹਾਨੂੰ ਪਤਾ ਕਿ ਰੋਜ਼ਾਨਾ ਆਪਣੀ ਰੋਜ਼ਮਰਾ ਜ਼ਿੰਦਗੀ ਦੇ ਕਿੰਨੇ ਕੰਮ ਹੁੰਦੇ ਆ। ਉਹ ਸਾਰੇ ਕਰਨ ਦੇ ਲਈ ਮਤਲਬ ਆਪਾਂ ਇੱਕ ਵਾਰ ਜਦੋਂ ਬਾਜ਼ਾਰ ਚਲੇ ਜਾਂਦੇ ਹਾਂ, ਚਾਹੇ ਆਪਾਂ ਇੱਕ ਕੰਮ ਕਰਨ ਜਾਈਏ ਤਾਂ ਦਿਨ ਆਪਣਾ ਪੂਰਾ ਨਿਕਲ ਜਾਂਦਾ, ਕਿਉਂਕਿ ਬਹੁਤ ਜ਼ਿਆਦਾ ਵੱਡੇ ਖੁੱਲ੍ਹੇ ਦਿਨ ਨਹੀਂ ਹੈ, ਹਜੇ ਛੋਟੇ ਦਿਨ ਹੈ। ਅਤੇ ਚਲੋ ਜੀ, ਇਹ ਜ਼ਿੰਮੇਦਾਰੀਆਂ ਸਾਡੀਆਂ, ਅਸਾਂ ਹੀ ਕਰਨੀਆਂ, ਹੋਰ ਕਿਹਨਾਂ ਨੇ ਕਰਨੀਆਂ। ਪਰ ਇੱਕ ਸਿੰਗਲ ਮਦਰ ਲਈ ਆਹ ਬਹੁਤ ਵੱਡੀ ਗੱਲ ਹੁੰਦੀ ਹੈ, ਬਹੁਤ ਔਖੀ ਗੱਲ ਵੀ ਹੁੰਦੀ ਹੈ ਕਿ ਜਦੋਂ ਘਰ ਸੰਭਾਲਣ ਦੇ ਨਾਲ ਨਾਲ ਉਸਨੂੰ ਬਾਹਰ ਦੀਆਂ ਜ਼ਿੰਮੇਦਾਰੀਆਂ ਸੰਭਾਲਣੀਆਂ ਪੈਂਦੀਆਂ। ਔਰ ਮੇਰੇ ਲਈ ਸਭ ਤੋਂ ਜ਼ਿਆਦਾ ਮੈਨੂੰ ਔਖਾ ਲੱਗਦਾ ਜਦੋਂ ਮੈਨੂੰ ਕੋਈ ਕਹਿ ਦੇ ਕਿ ਬਾਜ਼ਾਰ ਜਾਣਾ ਹੈ ਜਾਂ ਬਠਿੰਡਾ ਜਾਣਾ ਹੈ ਜਾਂ ਤੈਨੂੰ ਆਪਣੇ ਕੰਮ ਲਈ ਸਿਟੀ ਜਾਣਾ ਆਪਣੇ ਕੰਮ ਲਈ, ਕਿਤੇ ਬਾਹਰ ਟਰੈਵਲਿੰਗ ਆਊਟਿੰਗ 'ਤੇ ਕੁਛ ਵੀ ਆਪਣੇ ਕੰਮ ਲਈ ਜਾਣਾ। ਘਰ ਦੇ ਵਿੱਚ ਮੈਂ ਜਿੰਨਾ ਵੀ ਕੰਮ ਹੈ ਮੈਂ ਬੜੀ ਆਰਾਮ ਨਾਲ ਕਰ ਸਕਦੀ ਹਾਂ। ਘਰ ਦੇ ਕੰਮਾਂ ਨਾਲ ਮੈਨੂੰ ਕੋਈ ਸ਼ਿਕਵਾ ਨਹੀਂ ਹੁੰਦਾ, ਚਾਹੇ ਸਾਰਾ ਦਿਨ ਮਤਲਬ ਚੌਵੀ ਘੰਟੇ 'ਚ ਮੈਂ ਸੋਲਾਂ ਘੰਟੇ ਕੰਮ ਕਰਾਂ, ਪਰ ਬਾਹਰ ਜਾਣਾ ਮੈਨੂੰ ਬਹੁਤ ਔਖਾ ਲੱਗਦਾ, ਪਰ ਹੋਰ ਕੋਈ ਨਹੀਂ ਹੈ ਕਰਨ ਵਾਲਾ, ਸੋ ਕਰਨਾ ਪੈਂਦਾ। ਲੱਗੇ ਹੱਥ ਮੈਂ ਮਿਰਚਾਂ ਲੈ ਕੇ ਆਈ ਅਚਾਰ ਪਾਉਣ ਲਈ, ਪਰ ਆਹ ਮਿਰਚਾਂ ਥੋੜ੍ਹੀਆਂ ਜਿਹੀਆਂ ਮੈਂ ਗਲਤ ਲਿਆਈ, ਕਿਉਂਕਿ ਇਹਨਾਂ ਦੇ ਵਿੱਚ ਸਪਾਈਸਨੈਸ ਬਿਲਕੁਲ ਵੀ ਨਹੀਂ ਸੀ, ਸਪਾਈਸੀ ਤੋਂ ਬਿਲਕੁਲ ਹੀ ਨਹੀਂ ਹੈ, ਫੋਕਲੀਆਂ ਫਿਕਲੀਆਂ ਸੀਗੀਆਂ। ਪਰ ਇਹਨਾਂ ਨੂੰ ਸਪਾਈਸੀ ਕਰਨ ਲਈ ਫਿਰ ਮੈਂ ਕੁਛ ਕੁ ਜੁਗਾੜ ਲਗਾਇਆ ਸੀ, ਅਚਾਰ ਇੰਨਾ ਅੱਛਾ ਨਹੀਂ ਬਣਿਆ। ਫਿਰ ਮੈਂ ਇਹਨਾਂ ਦੇ ਵਿੱਚ ਥੋੜ੍ਹਾ ਜਿਹਾ ਪੁਰਾਣਾ ਮੇਰੇ ਕੋਲ ਮਸਾਲਾ ਗ੍ਰੇਵੀ ਅਚਾਰ ਦੀ ਗ੍ਰੇਵੀ ਪਈ ਹੋਈ ਸੀ, ਉਹ ਮੈਂ ਮਿਕਸ ਕਰਤੀ ਸੀ, ਟੇਸਟ ਅੱਛਾ ਆ ਗਿਆ ਨੋ ਡਾਊਟ। ਚਲੋ ਸਿਮਟ ਜਾਣਗੀਆਂ। ਇੱਧਰ ਮੈਂ ਥੋੜ੍ਹਾ ਆਇਲ ਹੈ ਉਸਨੂੰ ਗਰਮ ਕਰ ਲੂੰਗੀ। ਗਰਮ ਓਨਾ ਕੁ ਕਰਾਂਗੇ ਜਿੰਨਾ ਕੁ ਮਿਰਚਾਂ ਉਹਨਾਂ ਦਾ ਤਪਸ਼ ਹੈ ਸਹਿ ਪਾਉਣ। ਪਰ ਮੈਂ ਨਾ ਆਪਣੇ ਹਿਸਾਬ ਨਾਲ ਜਦੋਂ ਅਚਾਰ ਬਣਾਉਂਦੀ ਹਾਂ, ਮਿਰਚਾਂ ਦੀ ਵੀ ਜਿਵੇਂ ਹਰ ਚੀਜ਼ ਦੀ, ਜਿਵੇਂ ਚਾਵਲਾਂ ਦੀ ਵਰਾਇਟੀ ਹੁੰਦੀ ਹੈ, ਮਿਰਚਾਂ ਦੀ ਵੀ ਤੁਹਾਨੂੰ ਪਤਾ ਹੈ ਨਾ ਕਿੰਨੀ ਵਰਾਇਟੀ ਹੁੰਦੀ ਹੈ। ਕੋਈ ਕਿਸ ਤਰ੍ਹਾਂ ਦੇ ਅਚਾਰ ਪਾਉਣ ਵਾਲੀਆਂ ਮਿਰਚਾਂ ਹੁੰਦੀਆਂ, ਕੋਈ ਕਿਸ ਤਰ੍ਹਾਂ ਦੇ। ਇਹ ਸਿਰਫ ਹਲਕਾ ਜਿਹਾ ਝੋਕ ਮੰਗਦੀਆਂ, ਕਿਉਂਕਿ ਇਹਨਾਂ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਹੁੰਦਾ, ਮੋਇਸਚਰ ਜ਼ਿਆਦਾ ਹੋਣ ਕਰਕੇ ਅਗਰ ਥੋੜ੍ਹਾ ਜਿਹਾ ਵੀ ਆਪਾਂ ਇਹਨਾਂ ਨੂੰ ਸੇਕ ਲਗਾਤਾ ਜਾਂ ਹਲਕਾ ਜਿਹਾ ਵੀ ਆਪਾਂ ਪਹਿਲਾਂ ਨਮਕ ਐਡ ਕਰਤਾ ਤਾਂ ਇਹ ਬਿਲਕੁਲ ਪਿ ਪਿਚਕ ਜਾਂਦੀਆਂ, ਪਿਲ ਪਿਲ ਕਰਨ ਲੱਗ ਜਾਂਦੀਆਂ। ਸੋ ਮੈਂ ਨਮਕ ਤਾਂ ਬਿਲਕੁਲ ਵੀ ਨਹੀਂ ਐਡ ਕੀਤਾ, ਉਸ ਟਾਈਮ 'ਤੇ ਨਮਕ ਪਾਇਆ ਜਦੋਂ ਅਚਾਰ ਬਣ ਕੇ ਠੰਡਾ ਹੋ ਗਿਆ ਸੀਗਾ। ਆਇਲ ਆਪਾਂ ਗਰਮ ਹੋਣ ਲਈ ਰੱਖਤਾ, ਇਸ ਦੇ ਵਿੱਚ ਆਪਾਂ ਕੁਛ ਰਾਈ ਹੈ ਅਤੇ ਇੱਕ ਜਿਹੜੇ ਧਨੀਆ ਔਰ ਇਹਨਾਂ ਨੂੰ ਜਿਹੜਾ ਜ਼ੀਰਾ, ਧਨੀਆ, ਜੋ ਵੀ ਮੈਂ ਨਾ ਇਹ ਤਿੰਨ ਚਾਰ ਚੀਜ਼ਾਂ ਨੂੰ ਰੋਸਟ ਕਰਕੇ ਕੁੱਟ ਕੇ ਰੱਖਦੀ ਹੁੰਦੀ ਹਾਂ, ਜਿਵੇਂ ਧਨੀਏ ਦੇ ਬੀਜ।
ਤੇ ਇਸ ਦੇ ਵਿੱਚ ਇੱਕ ਦੋ ਚੀਜ਼ਾਂ ਹੋਰ ਹੁੰਦੀਆਂ ਜਿਨ੍ਹਾਂ ਨੂੰ ਮੈਂ ਇਸ ਤਰ੍ਹਾਂ ਰੋਸਟ ਕਰਕੇ ਤੇ ਦਰੜ ਫੜ ਕਰਕੇ ਰੱਖਦੀ ਹਾਂ, ਕਿਉਂਕਿ ਇਹ ਮੇਰੇ ਹਰਦਮ ਯੂਜ਼ 'ਚ ਆਉਣ ਵਾਲੀਆਂ ਚੀਜ਼ਾਂ, ਅਚਾਰ ਵਗੈਰਾ 'ਚ ਮੈਂ ਪਾਉਂਦੀ ਰਹਿੰਦੀ ਹਾਂ ਇਹਨਾਂ ਨੂੰ। ਸੋ ਇੱਕ ਵਾਰ ਮੈਂ ਇਕੱਠਾ ਹੀ ਇਹ ਦਰੜ ਫੜ ਕਰ ਲੈਂਦੀ ਹਾਂ, ਕੁਛ ਕਾਲੀਆਂ ਮਿਰਚਾਂ ਦਰੜ ਫੜ ਕੀਤੀਆਂ। ਤੇ ਲਓ ਜੀ, ਆਪਾਂ ਇੰਨਾ ਕੀ ਇਹਨਾਂ ਨੂੰ ਸਟਿਰ ਫਰਾਈ ਕਰਨਾ, ਆਪਾਂ ਇਹਨਾਂ ਨੂੰ ਬਹੁਤ ਜ਼ਿਆਦਾ ਕੁੱਕ ਨਹੀਂ ਕਰਨਾ ਗਾ ਮਿਰਚਾਂ ਨੂੰ। ਇੱਥੇ ਮੇਰੇ ਤੋਂ ਥੋੜ੍ਹਾ ਜਿਹਾ ਸੇਕ ਹੈ ਜਿਹੜਾ ਵੱਧ ਲੱਗ ਗਿਆ, ਤਾਂ ਹੀ ਇਹ ਥੋੜ੍ਹੀਆਂ ਪੋਲੀਆਂ ਹੋ ਗਈਆਂ, ਕਿਉਂਕਿ ਇਹਨਾਂ ਦਾ ਕਰੰਚ ਚਲਾ ਗਿਆ ਫਿਰ ਤਾਂ ਇਹ ਬਿਲਕੁਲ ਹੀ ਹੋਰ ਹੀ ਹੋ ਜਾਂਦੀਆਂ। ਦੇਖੋ, ਥੋੜ੍ਹਾ ਜਿਹਾ ਟਾਈਮ ਜ਼ਿਆਦਾ ਲੱਗਣ ਦੇ ਕਾਰਨ ਇਹ ਮਿਰਚਾਂ ਜਿਹੜੀਆਂ ਪੋਲੀਆਂ ਹੋ ਗਈਆਂ, ਬਟ ਮੈਂ ਬਾਅਦ 'ਚ ਇਹਨਾਂ ਨੂੰ ਠੀਕ ਕਰ ਲਿਆ। ਇਹਨਾਂ ਦੇ ਵਿੱਚ ਥੋੜ੍ਹਾ ਜਿਹਾ ਵਨ ਸਪੂਨ ਜਿਹੜਾ ਵਾਈਟ ਵਿਨੇਗਰ ਹੁੰਦਾ ਸਿਰਕਾ, ਉਹ ਐਡ ਕੀਤਾ ਤੇ ਫਿਰ ਕੁਛ ਮਸਾਲਾ ਗ੍ਰੇਵੀ ਪਈ ਸੀ ਮੇਰੇ ਕੋਲ, ਬਹੁਤ ਪਿਆਰੀ ਗ੍ਰੇਵੀ ਸੀ, ਮੈਂ ਉਹ ਪਾਤੀ ਸੀ। ਤੇ ਫਿਰ ਆਪਣਾ ਨੈਕਸਟ ਡੇ ਡਰਿਪ ਦਾ ਜਿਹੜਾ ਸ਼ੁਰੂ ਹੋ ਗਿਆ। ਅੱਜ ਮੇਰੇ ਨਾਲ ਨਵੂ ਆਇਆ ਹੋਇਆ, ਨਵਦੀਪ ਨਾਲ ਹੈ, ਤੇ ਤਕਰੀਬਨ ਬੱਚੇ ਮਤਲਬ ਨਾਲ ਹੀ ਹੁੰਦੇ, ਕਿਉਂਕਿ ਡਰਿਪ 'ਤੇ ਮੰਮੀ ਨਾਲ ਹੁੰਦੇ ਆ ਜਾਂ ਕੋਈ ਨਾ ਕੋਈ ਮੇਰੇ ਨਾਲ ਆਉਂਦਾ, ਕਿਉਂਕਿ ਡਰਿਪ ਦੇ ਵੇਲੇ ਮੈਂ ਤਾਂ ਵੈਸੇ ਕਹਿ ਦਿੰਦੀ ਹੁੰਦੀ ਕਿ ਮੈਂ ਖੁਦ ਇਕੱਲੀ ਲਵਾ ਆਉਂਗੀ, ਏਡੀ ਵੱਡੀ ਗੱਲ ਨਹੀਂ ਹੈ, ਪਰ ਫਿਰ ਮੇਰੇ ਨਾਲ ਕੋਈ ਨਾ ਕੋਈ ਚਲੇ ਜਾਂਦੇ ਆ। ਅੱਛਾ, ਇੱਥੇ ਜਿਹੜੀ ਮੇਰੀ ਕੰਡੀਸ਼ਨ ਸੀਗੀ ਨਾ, ਮੇਰੀ ਆਸੇ ਪਾਸੋਂ ਸਮੈਲ, ਇਹ ਜਿਹੜਾ ਜਨਰਲ ਵਾਰਡ ਹੁੰਦਾ ਨਾ, ਜਿੱਥੇ ਤੁਸੀਂ ਬੈੱਡ ਲੈਂਦੇ ਹੋ ਜਨਰਲ ਵਾਰਡ 'ਚ, ਉੱਥੇ ਡਰਿਪ ਤੋਂ ਆਪਣੀ ਪ੍ਰੋਬਲਮ ਤੋਂ ਘੱਟ ਪ੍ਰੋਬਲਮ ਹੁੰਦੀ ਹੈ ਆਪਣੀ ਬਿਮਾਰੀ ਤੋਂ, ਆਸੇ ਪਾਸੇ ਜੋ ਪੇਸ਼ੈਂਟ ਹੈ ਖਾਂਸਦੇ ਆ ਜਾਂ ਉਹ ਵੀ ਚੀਜ਼ਾਂ ਜ਼ਿਆਦਾ ਹੁੰਦੀਆਂ ਨਾ, ਉਹਦੇ ਤੋਂ ਜ਼ਿਆਦਾ ਦਿੱਕਤ ਆ ਜਾਂਦੀ ਹੈ। ਹੁਣ ਥੋੜ੍ਹੀ ਜਿਹੀ ਹਰ ਇੱਕ ਦੀ ਆਪਣੀ ਆਪਣੀ ਉਹ ਹੁੰਦੀ ਹੈ ਨਾ, ਸੋ ਮੈਨੂੰ ਇਹ ਚੀਜ਼ਾਂ ਜ਼ਿਆਦਾ ਫੀਲ ਹੁੰਦੀਆਂ, ਸੋ ਮੈਂ ਉਸ ਆਸੇ ਪਾਸੇ ਦਾ ਮਾਹੌਲ ਦੇਖ ਕੇ ਜ਼ਿਆਦਾ ਬਿਮਾਰ ਹੋ ਜਾਂਦੀ ਹਾਂ। ਸੋ ਫਿਰ ਮੈਂ ਡਿਸਾਈਡ ਕੀਤਾ ਕਿ ਮੈਂ ਹੋਸਪਿਟਲ ਜਾ ਕੇ ਇਸ ਤਰ੍ਹਾਂ ਮੈਂ ਡਰਿਪ ਨਹੀਂ ਲਗਵਾ ਸਕਦੀ, ਅਤੇ ਮੈਂ ਡਰਿਪਸ ਆਪਣੀਆਂ ਘਰ ਲੈ ਆਂਦੀਆਂ ਸੀਗੀਆਂ, ਜੋ ਤਿੰਨ ਦਿਨਾਂ ਦਾ ਫਿਰ ਕੋਰਸ ਕੰਪਲੀਟ ਕਰਨਾ ਸੀ। ਫਿਰ ਸਾਨੂੰ ਜੀ ਪਿੰਡ 'ਚ ਹੀ ਸਾਡੇ ਵਿਆਹ ਆ, ਇਹ ਆਂਟੀ ਹੈ ਸਾਡੇ, ਜਿਨ੍ਹਾਂ ਤੋਂ ਅਸੀਂ ਸਾਡੇ ਨਾਲ ਹੀ ਆ, ਮਤਲਬ ਘਰ ਦੇ ਨਾਲ ਹੀ ਸਾਡੇ ਗੁਆਂਢੀ ਆ ਇਹ, ਅਤੇ ਇਹਨਾਂ ਨਾਲ ਬਹੁਤ ਅੱਛਾ ਸਾਡਾ ਪਿਆਰ ਹੈ, ਆਉਣਾ ਜਾਣਾ, ਦੁੱਧ ਲੈ ਕੇ ਆਉਂਦੇ ਹਾਂ। ਅਤੇ ਇਹਨਾਂ ਨੇ ਇਨਵਾਈਟ ਕੀਤਾ ਸੀ ਵਿਆਹ 'ਤੇ, ਅਤੇ ਜਾਣਾ ਬਣਦਾ ਸੀ। ਮੇਰੀ ਤਬੀਅਤ ਖਰਾਬ ਸੀ, ਮੈਂ ਮਨਾ ਕੀਤਾ ਸੀ, ਪਰ ਮੇਰਾ ਬੱਚੂ ਹੈ ਜਿਹੜਾ, ਮੇਰਾ ਬੇਟਾ ਹੈ, ਉਹ ਮੇਰੇ ਬਿਨਾਂ ਵਿਆਹ ਜਾਂ ਪਾਰਟੀ ਫੰਕਸ਼ਨ ਕਿਤੇ ਨਹੀਂ ਜਾਂਦਾ। ਉਹ ਆਪਣੀ ਨਾਨੀ ਨਾਲ ਇੱਦਾਂ ਮਤਲਬ ਹੀ ਨਹੀਂ ਜਾਂਦਾ, ਜੈਸਮੀਨ ਚਲੀ ਜਾਂਦੀ ਹੈ। ਨਵਦੀਪ ਦੀ ਇਹ ਹੁੰਦੀ ਹੈ ਕਿ ਮੈਂ ਜਾਊਂਗੀ ਤਾਂ ਹੀ ਉਹ ਜਾਏਗਾ। ਫਿਰ ਮੈਨੂੰ ਇਹ ਲੱਗਿਆ ਕਿ ਅਗਲਿਆਂ ਨੇ ਇੰਨੇ ਪਿਆਰ ਨਾਲ ਇਨਵਾਈਟ ਕੀਤਾ, ਸੋ ਜਾਣਾ ਚਾਹੀਦਾ। ਸ਼ਾਮ ਦੇ ਟਾਈਮ ਆਪਾਂ ਗਏ ਜੀ ਵਿਆਹ। ਨਵਦੀਪ ਥੋੜ੍ਹੀ ਜਿਹੀ ਤਬੀਅਤ ਹੋਣ ਖਰਾਬ ਹੋਣ ਕਰਕੇ ਜੈਕਟ ਵੇਅਰ ਕਰਕੇ ਆਇਆ, ਜੈਸਮੀਨ ਓਕੇ ਸੀਗੀ। ਅਤੇ ਜੈਸਮੀਨ ਦਾ ਤੁਸੀਂ ਦੇਖ ਹੀ ਸਕਦੇ ਹੋ, ਇੰਨੀ ਸਰਦੀ ਸੀ, ਕਿਉਂਕਿ ਰਾਤ ਦੇ ਟਾਈਮ ਤਾਂ ਚਾਹੇ ਮੌਸਮ ਹੁਣ ਚੇਂਜ ਹੋ ਗਿਆ, ਰਾਤ ਦੇ ਟਾਈਮ ਤਾਂ ਠੰਡ ਹੁੰਦੀ ਹੈ, ਮਾਰਨਿੰਗ ਵੀ ਥੋੜ੍ਹੀ ਠੰਡ ਹੁੰਦੀ ਹੈ, ਰਾਤ ਨੂੰ ਵੀ ਹੁੰਦੀ ਹੈ। ਔਰ ਇਹ ਤਾਂ ਵੈਸੇ ਵੀ ਅੱਜ ਤੋਂ ਕੋਈ ਦਸ ਦਿਨ ਪਹਿਲਾਂ ਦੀ ਵੀਡੀਓ ਆ, ਉਦੋਂ ਤਾਂ ਵੈਸੇ ਠੰਡ ਸੀ, ਪਰ ਬੱਚਿਆਂ ਨੂੰ ਤੁਹਾਨੂੰ ਪਤਾ ਸਟਾਈਲ ਇੰਪੋਰਟੈਂਟ ਹੁੰਦਾ। ਅਤੇ ਇੱਥੇ ਵੀਡੀਓਜ਼ ਪਿਕ ਕਰਵਾ ਰਹੇ ਸੀਗੇ ਅਤੇ ਇੱਥੇ ਲਾਈਟਿੰਗ ਦਾ ਜ਼ਿਆਦਾ ਪ੍ਰਬੰਧ ਨਹੀਂ ਸੀ, ਸੋ ਮੈਂ ਇਹਨਾਂ ਨੂੰ ਮਨਾ ਕੀਤਾ ਕਿ ਬੇਟੇ ਇੱਥੇ ਲਾਈਟ ਵਗੈਰਾ ਨਹੀਂ ਹੈ, ਤੁਸੀਂ ਅੱਛੀ ਲਾਈਟਿੰਗ ਵਾਲੀ ਜਗ੍ਹਾ ਦੇ ਉੱਪਰ ਆਪਣੀ ਪਿਕਸ ਲਓ। ਅਤੇ ਜੈਸਮੀਨ ਨੇ ਆਪਣਾ ਉੱਪਰ ਵੇਅਰ ਕੀਤਾ ਜੈਕਟ। ਅਤੇ ਘਰ ਬਹੁਤ ਸੋਹਣਾ ਹੈ ਆਂਟੀ ਕਾ ਘਰ ਨਾ, ਸਾਰੇ ਮਤਲਬ ਘਰਾਂ 'ਚ ਮੈਨੂੰ ਇੰਨਾ ਜ਼ਿਆਦਾ ਇਹਨਾਂ ਦਾ ਡਿਜ਼ਾਇਨ, ਇੰਟੀਰੀਅਰ ਸਭ ਕੁਝ ਪਸੰਦ ਹੈ। ਅਤੇ ਇਸ ਤਰ੍ਹਾਂ ਜਿਹੜੀ ਅਰੇਂਜਮੈਂਟ ਸੀ ਨਾ, ਇੱਕਦਮ ਸ਼ਹਿਰੀ ਫੀਲ ਦਿੰਦੇ ਸੀਗੇ ਇਹਨਾਂ ਦੀ ਅਰੇਂਜਮੈਂਟਸ, ਬਿਲਕੁਲ ਪੂਰੇ ਪ੍ਰੋਪਰ ਮੇਨਟੇਨੈਂਸ ਦੇ ਨਾਲ ਚੀਜ਼ਾਂ ਇੱਥੇ ਕੀਤੀਆਂ ਹੋਈਆਂ ਸੀਗੀਆਂ ਸਿਲੈਕਟ। ਓਪਨ ਦੇ ਵਿੱਚ ਸੀਗਾ। ਇਹ ਮੰਮੀ ਹੈ। ਅੱਛਾ ਜੀ, ਤੁਸੀਂ ਅੱਜ ਮੰਮੀ ਨੂੰ ਵੀ ਦੇਖ ਲਓ, ਮੰਮੀ ਇਹ ਖੜ੍ਹੇ ਆ, ਮੰਮੀ ਵੀ ਨਾਲ ਆਏ ਸੀ ਵਿਆਹ 'ਤੇ। ਅਤੇ ਇਹਨਾਂ ਨੇ ਓਪਨ ਦੇ ਵਿੱਚ ਕੀਤਾ ਹੋਇਆ ਸੀ ਸਾਰਾ ਅਰੇਂਜਮੈਂਟ, ਬਹੁਤ ਸੋਹਣਾ ਸੀਗਾ, ਬਹੁਤ ਪਿਆਰਾ ਸੀਗਾ, ਬਹੁਤ ਵਧੀਆ ਅਰੇਂਜਮੈਂਟ ਸੀ। ਅਤੇ ਫਿਰ ਜੀ ਦੂਸਰੇ ਦਿਨ ਦੁਬਾਰਾ ਆਪਣੀ ਡਰਿਪ ਦੀ ਤਿਆਰੀ ਹੈ। ਅੱਜ ਮੈਂ ਮਤਲਬ ਮੇਰੀ ਸ਼ਰਧਾ ਨਹੀਂ ਸੀਗੀ ਕਿ ਮੈਂ ਬਾਜ਼ਾਰ ਜਾਊਂਗੀ, ਉੱਥੇ ਮੈਂ ਹੌਸਪੀਟਲ ਜਾ ਕੇ ਕਰਵਾ ਕੇ ਲਿਆਉਂਗੀ ਡਰਿਪ, ਸੋ ਮੈਂ ਘਰੇ ਹੀ ਲਵਾ ਲਈ। ਬਾਹਰ ਬਹੁਤ ਜ਼ਿਆਦਾ ਠੰਡ ਹੋ ਗਈ ਸੀਗੀ ਅਤੇ ਬੋਤਲ ਤੁਰਨੀ ਹੈ ਜਿਹੜੀ ਡਰਿਪ, ਉਹ ਰੁਕ ਗਈ ਸੀਗੀ, ਕਿਉਂਕਿ ਬਾਂਹ ਠੰਡੀ ਹੋ ਗਈ, ਬਾਡੀ ਠੰਡੀ ਹੋ ਗਈ ਅਤੇ ਸਲੋ ਹੋ ਗਈ ਸੀ ਬੋਟਲ, ਬਹੁਤ ਜ਼ਿਆਦਾ ਸਲੋ ਹੋ ਗਈ ਸੀਗੀ ਚੱਲਣੀ। ਫਿਰ ਮੈਂ ਅੰਦਰ ਆ ਗਈ, ਆਪਣੀ ਡਰਿਪ ਇੱਥੇ ਅੰਦਰ ਵਿੰਡੋ ਦੇ ਉੱਪਰ ਟੰਗ ਲਈ ਅਤੇ ਹੁਣ ਜਿਹੜੀ ਡਰਿਪ ਹੈ ਉਹ ਕੰਪਲੀਟ ਹੋ ਗਈ ਸੀ। ਅੱਛਾ, ਡਾਕਟਰ ਨੂੰ ਬੁਲਾ ਲਿਆ ਸੀ, ਪਿੰਡ ਵਿੱਚ ਡਾਕਟਰ ਹੁੰਦੇ ਆ, ਉਹਨਾਂ ਨੇ ਡਰਿਪ ਲਗਾਤੀ ਸੀਗੀ, ਪਰ ਮੈਂ ਉਹਨਾਂ ਨੂੰ ਕਿਹਾ ਸੀਗਾ ਕਿ ਮੈਂ ਚੇਂਜ ਵੀ ਖੁਦ ਕਰ ਲੂੰ, ਕਿਉਂਕਿ ਦੋ ਬੋਤਲਾਂ ਲੱਗਦੀਆਂ ਦਿਨ ਦੇ ਵਿੱਚ ਡੇਲੀ, ਦੋ ਬੋਤਲ, ਦੋਨੋਂ ਬੋਤਲਾਂ ਦੀ ਮੈਂ ਚੇਂਜਿੰਗ ਵੀ ਖੁਦ ਕਰ ਲਈ ਸੀ ਅਤੇ ਇਸ ਦੀ ਮੈਂ ਜਿਹੜੀ ਰਿਮੂਵ ਹੈ ਉਹ ਸੂਈ ਵੀ ਮੈਂ ਖੁਦ ਹੀ ਰਿਮੂਵ ਕਰ ਲਈ ਸੀ ਇਸ ਦੀ ਨੀਡਲ। ਅਤੇ ਇੰਨਾ ਕੋਈ ਔਖਾ ਕੰਮ ਨਹੀਂ, ਮਤਲਬ ਨਾ ਬੱਚੇ ਥੋੜ੍ਹੇ ਪੈਨਿਕ ਹੋ ਜਾਂਦੇ ਆ ਚੀਜ਼ਾਂ ਸੂਈ ਸਾਈ ਟੀਕੇ ਟੂਕੇ, ਪਰ ਜਿਨ੍ਹਾਂ ਨੇ ਇੰਨੀਆਂ ਚੀਜ਼ਾਂ ਹੰਢਾਈਆਂ, ਫੇਸ ਕਰੀਆਂ ਹੁਣ ਉਹਨਾਂ ਲਈ ਇਹ ਛੋਟੀ ਚੀਜ਼ ਹੈ, ਮੇਰੇ ਲਈ ਕੁਛ ਨਹੀਂ ਸੀਗਾ। ਬੱਚੇ ਡਰ ਰਹੇ ਸੀਗੇ, ਨਹੀਂ ਮੰਮਾ ਡਾਕਟਰ ਬੁਲਾ ਲਓ ਫਲਾਨਾ, ਬੱਚਿਆਂ ਨੂੰ ਹੁੰਦਾ ਨਾ। ਅਤੇ ਲਓ ਜੀ, ਜਿਹੜੀ ਇਹ ਮੈਂ ਰੋਜ਼ ਹੀ ਆਪਣੀ ਰਿਮੂਵ ਕਰ ਲੈਂਦੀ ਸੀ ਖੁਦ ਹੀ, ਕਿਉਂਕਿ ਡਾਕਟਰ ਨੂੰ ਬਾਰ-ਬਾਰ ਬੁਲਾਉਣਾ ਨਾ ਔਖਾ ਲੱਗਦਾ ਕਿ ਪਹਿਲਾਂ ਉਹ ਡਰਿਪ ਲਗਾ ਕੇ ਜਾਣ, ਫਿਰ ਚੇਂਜ ਕਰਕੇ ਜਾਣ, ਫਿਰ ਉਸਨੂੰ ਰਿਮੂਵ ਕਰਕੇ ਜਾਣ। ਸੋ ਮੈਨੂੰ ਥੋੜ੍ਹਾ ਜਿਹਾ ਇਹ ਔਖਾ ਲੱਗਦਾ ਕਿ ਬਾਰ-ਬਾਰ ਕਿਸੇ ਨੂੰ ਪਰੇਸ਼ਾਨ ਨਹੀਂ ਕਰਨਾ, ਜੋ ਚੀਜ਼ ਆਪਾਂ ਕਰ ਸਕਦੇ ਆਪ, ਆਪਾਂ ਆਪ ਹੀ ਕਰ ਲਾਂਗੇ। ਅਤੇ ਚਲੋ ਜੀ, ਆਪਣੀ ਅੱਜ ਦੀ ਡਰਿਪ ਵੀ ਕੰਪਲੀਟ ਹੋ ਗਈ। ਔਰ ਇਹ ਹੈ ਜਿਹੜਾ ਰਾਤ ਦਾ ਟਾਈਮ ਹੋ ਗਿਆ ਸੀਗਾ, ਸ਼ਾਮ ਨੂੰ ਲਵਾਈ ਸੀ ਚਾਰ ਵਜੇ, ਵਿੱਚ ਦੀ ਆਊਟ ਹੋ ਗਈ ਸੀਗੀ, ਫਿਰ ਉਸਨੂੰ ਕਢਵਾ ਕੇ ਆਪਾਂ ਚੇਂਜ ਕਰਵਾ ਲਈ ਸੀਗੀ। ਮੈਂ ਵਿੱਚ ਦੀ ਅੱਧਾ ਕੁ ਘੰਟਾ ਫਿਰ ਉੱਠ ਖੜ੍ਹੀ ਸੀ, ਦੁਬਾਰਾ ਜਦੋਂ ਆਪਾਂ ਸਟਾਰਟ ਕਰਵਾਈ ਅਤੇ ਉਦੋਂ ਤੱਕ ਆਪਣੀ ਜਿਹੜੀ ਮਤਲਬ ਰਾਤ ਹੋ ਗਈ ਸੀਗੀ ਅਤੇ ਬਾਡੀ ਠੰਡੀ ਹੋਣੀ ਸ਼ੁਰੂ ਹੋ ਗਈ ਸੀ। ਫਿਰ ਆਪਾਂ ਇਹਨੂੰ ਅੰਦਰ ਲਿਆ ਕੇ ਟੰਗ ਲਿਆ ਸੀ ਇੱਥੇ। ਸੋ ਲਾਈਫ ਦਾ ਹਿੱਸਾ ਜੀ, ਨੋ ਪ੍ਰੋਬਲਮ, ਇਹ ਚੀਜ਼ਾਂ ਹੁੰਦੀਆਂ ਰਹਿੰਦੀਆਂ, ਡਿਸੀਜ਼ ਜਾਂ ਛੋਟੀ ਮੋਟੀ ਜਿਹੜੀ ਇਹ ਹੈਲਥ ਇਸ਼ੂਜ਼ ਆਉਂਦੇ ਹੀ ਰਹਿੰਦੇ ਆ ਮੌਸਮ ਦੇ ਹਿਸਾਬ ਨਾਲ, ਸੋ ਬਹੁਤੀ ਵੱਡੀ ਗੱਲ ਨਹੀਂ ਹੈ। ਸੋ ਮੈਂ ਫੇਸ ਕਰਦੀ ਹਾਂ, ਮੈਨੂੰ ਲਗ ਲਗਭਗ ਜਦੋਂ ਸਰਦੀਆਂ ਤੋਂ ਮੈਂ ਗਰਮੀਆਂ ਵਿੱਚ ਐਂਟਰ ਕਰਦੀ ਹਾਂ ਤਾਂ ਉਸ ਟਾਈਮ 'ਤੇ ਮੈਨੂੰ ਇਹ ਪਲੇਟਲੈਟਸ ਘਟਣਾ, ਇਹ ਉਹ ਚੀਜ਼ਾਂ ਨਾ ਮੈਨੂੰ ਆਉਂਦੀਆਂ ਪ੍ਰੋਬਲਮਸ, ਮੈਂ ਫੇਸ ਕਰਦੀ ਹਾਂ। ਕੋਈ ਗੱਲ ਨਹੀਂ, ਤੁਹਾਡੀਆਂ ਸਾਰੀਆਂ ਦੁਆਵਾਂ ਨੇ, ਅੱਛੇ ਕਰਮਾਂ ਦੇ ਨਤੀਜੇ ਹੈ ਕਿ ਆਪਾਂ ਜਲਦੀ ਠੀਕ ਹੋ ਜਾਂਦੇ ਹਾਂ, ਰਿਕਵਰ ਹੋ ਜਾਂਦੇ ਹਾਂ, ਵਾਹਿਗੁਰੂ ਜੀ ਦੀ ਕਿਰਪਾ ਹੈ।